ਲੈ ਕੇ ਦਿੱਤਾ, ਉਹਨਾਂ ਨੂੰ ਯਾ ਨਮਨ ਯਾਦ ਕਰਦੇ ਹੋਏ ਅਸੀਂ ਅੱਜ ਖੁਸ਼ੀ ਮਨਾ ਰਹੇ ਹਾਂ। ਪੂਰਾ ਦੇਸ਼ ਖੁਸ਼ੀ ਮਨਾ ਰਿਹਾ। ਇਹਦੇ ਵਿੱਚ ਪਾਰਟੀ ਦਾ ਕੋਈ ਮਤਲਬ ਨਹੀਂ। ਪਾਰਟੀ ਦਾ ਅੱਜ ਹਰੇਕ ਇਨਸਾਨ ਨੂੰ, ਹਿੰਦੁਸਤਾਨ ਦੇ ਰਹਿਣ ਵਾਲੇ ਨੂੰ ਖੁਸ਼ੀ ਹੈ, ਉਹ ਖੁਸ਼ੀ ਮਨਾਈ ਜਾ ਰਹੀ ਹੈ।
ਜੀ, ਅੱਜ ਭੰਗੜਾ ਵੀ
ਇਸ ਤੋਂ ਜ਼ਿਆਦਾ ਸ਼ੁਭ ਦਿਨ ਸਾਡੇ ਭਾਰਤ ਵਾਸਤੇ ਨਹੀਂ ਹੈ, ਭਾਰਤ ਦੇ ਲੋਕਾਂ ਵਾਸਤੇ ਵੀ ਨਹੀਂ ਹੈ।
ਜੈਨ ਸਾਹਿਬ,
ਜੀ, ਆਮ ਲੋਕਾਂ ਨੂੰ ਕੋਈ ਸੰਦੇਸ਼?
ਸੰਦੇਸ਼ ਇਹ ਹੈ ਕਿ ਸਾਡੇ ਸ਼ਹੀਦਾਂ ਨੂੰ ਨਮਨ ਕਰਕੇ ਉਹਦੇ ਦਿਖਾਏ ਰਸਤੇ ਤੇ ਚੱਲੀਏ, ਇਮਾਨਦਾਰੀ ਵਰਤਦੇ ਹੋਏ ਦੇਸ਼ ਦੇ ਵਿੱਚ ਸਮਾਜ ਦੀ ਸੇਵਾ ਕਰੀਏ ਔਰ ਰਿਸ਼ਵਤਖੋਰੀ ਨੂੰ ਦੂਰ ਕਰੀਏ ਔਰ ਇੱਕ ਦੂਸਰੇ ਦੇ ਜਿਹੜੀ ਟਸਲ ਰੰਜਿਸ਼ ਹੈ, ਉਹਨੂੰ ਮਿਟਾਈਏ।
ਅੱਜ ਫਾਜ਼ਿਲਕਾ ਦੇ ਵਿੱਚ ਬਾਰਡਰ ਦੇ ਉੱਤੇ ਦੋ ਸੌ ਫੁੱਟ ਦਾ ਤਿਰੰਗਾ ਲਹਿਰਾਇਆ ਜਾਣਾ ਹੈ, ਕੀ ਕਿਵੇਂ ਵੇਖਦੇ ਜੀ?
ਉਹ ਅੱਜ ਬਾਰਡਰ ਤੇ ਨਹੀਂ, ਸਾਰੇ ਹਿੰਦੁਸਤਾਨ ਤੇ ਲਹਿਰਾਇਆ ਜਾ ਰਿਹਾ, ਪੂਰੇ ਹਿੰਦੁਸਤਾਨ ਦੇ ਬਾਰਡਰਾਂ ਤੇ ਵੀ ਅੱਜ।
ਹਾਂ, ਬੀਜੇ ਬੀਜੇਪੀ ਵੱਲੋਂ ਬੀਜੇਪੀ ਵੱਲੋਂ ਹਰ ਘਰ ਤਿਰੰਗਾ ਦੀ ਜਿਹੜੀ ਕੰਪੇਨ ਸ਼ੁਰੂ ਕੀਤੀ ਗਈ ਸੀ, ਉਹ ਕਿੰਨੇ?
ਹਾਂਜੀ, ਘਰ ਘਰ ਤਿਰੰਗਾ। ਸਾਡੇ ਮਤਲਬ ਕਿ ਆਉਣ ਵਾਲੀ ਪੀੜ੍ਹੀ ਨੂੰ ਇਹ ਸੰਦੇਸ਼ ਜਾਣਾ ਚਾਹੀਦਾ ਹੈ ਕਿ ਬੜੀ ਕੋਈ ਆਸਾਨੀ ਨਾਲ ਦੇਸ਼ ਆਜ਼ਾਦ ਨਹੀਂ ਹੋਇਆ। ਬੜੀ ਕੁਰਬਾਨੀਆਂ ਦੇ ਕੇ ਸਾਡੇ ਸ਼ਹੀਦਾਂ ਨੇ ਹੱਸਦੇ ਫਾਂਸੀ ਦੇ ਫੰਦੇ, ਯਾਤਨਾਵਾਂ, ਭੁੱਖੇ ਭਾਣੇ ਰਹਿ ਕੇ ਸਾਨੂੰ ਵੋਟ ਦੀ ਤਾਕਤ ਲੈ ਕੇ ਦਿੱਤੀ ਹੈ। ਇਹ ਵੋਟ ਦੀ ਤਾਕਤ ਸਾਡੇ ਕੋਲ ਹੈ ਤਾਂ ਰਾਜਾ ਅਸੀਂ ਚੁਣਦੇ ਹਾਂ, ਕੋਈ ਰਾਜ ਤਿਲਕ ਨਾਲ ਰਾਜਾ ਨਹੀਂ ਚੁਣਿਆ ਜਾਂਦਾ।
ਜੈਨ ਸਾਹਿਬ, ਜਿਹੜਾ ਅੱਜ ਦਾ ਇਹ ਅੱਜ ਕੱਲੇ ਫਾਜ਼ਿਲਕਾ ਵਿੱਚ ਤੁਸੀਂ ਆਯੋਜਿਤ ਕੀਤਾ ਹੈ ਕਿ ਬੀਜੇਪੀ ਵੱਲੋਂ ਜਗ੍ਹਾ ਜਗ੍ਹਾ ਤੇ ਕੰਮ ਇਹ ਮਤਲਬ ਕਿ ਇਸ ਤਰੀਕੇ ਆਯੋਜਨ ਕੀਤਾ ਗਿਆ?
ਇਹ ਪੂਰੇ ਦੇਸ਼ ਦੇ ਵਿੱਚ ਹੋ ਰਿਹਾ, ਪੂਰੇ ਦੇਸ਼ ਦੇ ਵਿੱਚ, ਹਰੇਕ ਗਾਂਵ ਦੇ ਵਿੱਚ, ਹਰੇਕ ਪਿੰਡ ਦੇ ਵਿੱਚ, ਹਰੇਕ ਘਰ ਦੇ ਵਿੱਚ।
ਪੂਰੇ ਦੇਸ਼ ਦੇ ਵਿੱਚ ਕੀਤਾ ਜਾ ਰਿਹਾ ਹੈ। ਕੀ ਲੋੜ ਪੈ ਗਈ? ਕੀ ਭਾਵਨਾ ਘੱਟ ਹੋ ਰਹੀ ਸੀ ਵੀ ਜਿਹੜੇ ਇਸ ਤੇ ਭਾਵਨਾ ਜਾਗਰਤ ਕਰਨ ਵਾਸਤੇ ਕੀਤਾ ਗਿਆ?
ਇਹ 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 ਦੇਸ਼ ਦੇ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਨੇ ਜੋਤ ਜਗਾਈ ਸੀ ਕਿ ਜਿਹੜੇ ਸ਼ਹੀਦ ਬਾਰਡਰ ਤੇ ਸ਼ਹੀਦ ਹੁੰਦੇ ਨੇ, ਉਹਨਾਂ ਨੂੰ ਮਾਨ ਸਨਮਾਨ ਦਿੱਤਾ ਜਾਵੇ। ਔਰ ਅੱਜ ਉਹਨਾਂ ਨੂੰ ਮਾਨ ਸਨਮਾਨ ਮਿਲਦਾ ਹੈ। ਜਦੋਂ ਉਹਨਾਂ ਦੀ ਅਰਥੀ ਆਂਦੀ ਹੈ ਤਾਂ ਫੌਜ ਵੀ ਔਰ ਜੋ ਵੀ ਉੱਥੇ ਲੀਡਰ ਹੁੰਦੇ ਆ ਵੱਡੇ ਵੱਡੇ, ਸਤ ਨਮਨ ਕਰਕੇ ਉਹਨੂੰ ਯਾਦ ਕਰਦੇ ਆ। ਇਹ ਅਟਲ ਬਿਹਾਰੀ ਵਾਜਪਾਈ ਤੋਂ ਅੱਜ ਮੋਦੀ ਸਾਹਿਬ ਨੇ ਜਿੰਨੇ ਵੀ ਦੇਸ਼ ਦੇ ਵਿੱਚ ਅਭਿਆਨ ਚਲਾਏ ਆ, ਇਹ ਨੌਜਵਾਨ ਆਉਣ ਵਾਲੀ ਪੀੜ੍ਹੀ ਨੂੰ ਇਹ ਪਤਾ ਲੱਗੇ ਕਿ ਆਜ਼ਾਦੀ ਕੋਈ ਆਸਾਨੀ ਨਾਲ ਨਹੀਂ ਮਿਲੀ। ਆਜ਼ਾਦੀ ਦੇ ਵਾਸਤੇ ਸਾਨੂੰ ਜਾਗਣਾ ਪੈਣਾ, ਇਹਨੂੰ ਆਜ਼ਾਦ ਰੱਖਣ ਵਾਸਤੇ ਸਾਨੂੰ ਯਾਦ ਰੱਖਣਾ ਪੈਣਾ।
ਜੈਸੇ ਇੱਕ ਦਿਨ ਪਹਿਲੇ ਕਿਉਂ ਚੁਣਿਆ ਗਿਆ? ਕਿਉਂਕਿ ਆਜ਼ਾਦੀ ਦਿਹਾੜਾ ਕੱਲ੍ਹ ਹੈਗਾ, ਕੱਲ੍ਹ ਵੀ ਕੀਤਾ ਜਾ ਸਕਦਾ ਸੀ, ਕਿਉਂਕਿ ਦੇਸ਼ ਦੀ ਆਜ਼ਾਦੀ ਵਾਲਾ ਦਿਨ ਕੱਲ੍ਹ ਹੈ।
ਦੇਖੋ, ਇੱਕ ਦਿਨ ਪਹਿਲੇ ਫੈਸਲੇ ਹੋਏ, ਸਾਡੀ ਖੁਸ਼ੀ ਦਾ ਦਿਨ ਅੱਜ ਹੈ ਔਰ ਕੱਲ ਜਿਹੜਾ ਹੈ ਝੰਡਾ ਜਿਹੜਾ ਹੈ ਪੂਰੇ ਦੇਸ਼ ਦੇ ਵਿੱਚ ਲਹਿਰਾਇਆ ਜਾਏਗਾ।
ਜੀ, ਹੁਣ ਇਸ ਤੋਂ ਬਾਅਦ ਦਾ ਕੀ ਸ਼ਡਿਊਲ ਹੈ ਸਰ?
ਇਹ ਤੋਂ ਬਾਅਦ ਨਮਨ ਕਰਾਂਗੇ। ਸਾਡੇ ਪਾਰਟੀਆਂ ਹੋਰ ਆ ਰਹੀ, ਅਰਨੀ ਵਾਲਾ ਤੋਂ ਆ ਰਿਹਾ, ਸਾਡੇ ਹੋਰ ਪਿੰਡਾਂ ਤੋਂ ਆ ਰਿਹਾ। ਅਸੀਂ ਸ਼ਹੀਦ ਭਗਤ ਸਿੰਘ ਜੀ ਨੂੰ ਨਮਨ ਕਰਦੇ ਹੋਏ ਔਰ ਅਸੀਂ ਪਰਮਾਤਮਾ ਤੋਂ ਅਰਦਾਸ ਪ੍ਰਾਰਥਨਾ ਕਰਦੇ ਹਾਂ, ਲੋਕਾਂ ਨੂੰ ਅਸੀਂ ਇੱਕ ਅਪੀਲ ਕਰਦੇ ਹਾਂ ਕਿ ਆਓ ਇਸ ਦੇਸ਼ ਦੇ ਵਿੱਚ ਕਰਪਸ਼ਨ, ਰਿਸ਼ਵਤਖੋਰੀ, ਮਨਾਂ ਦੇ ਵਿੱਚ ਭੇਦ ਜਿਹੜਾ ਉਹ ਮਿਟਾ ਕੇ ਔਰ ਦੇਸ਼ ਦੀ ਤਰੱਕੀ ਵੱਲ ਹੱਥ ਵਟਾਈਏ।
ਜੀ, ਧੰਨਵਾਦ।